ਹਾਂਜੀ, ਮੇਰਾ ਨਾਮ ਸਤਿੰਦਰਪਾਲ ਸਿੰਘ ਰੰਧਾਵਾ। ਮੈਂ ਖਾਲਸਾ ਕਾਲਜ ਆਫ ਲਾਅ ਤੋਂ ਆਪਣੀ LLB ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਕੈਨੇਡਾ ਦੇ ਵਿੱਚ ਬਾਰ ਐਗਜ਼ਾਮਸ ਪਾਸ ਕੀਤੇ ਨੇ ਤੇ ਕੈਨੇਡਾ ਦੇ ਵਿੱਚ ਦੋ ਪ੍ਰੋਵਿੰਸਸ ਦੇ ਵਿੱਚ ਮੈਂ ਪ੍ਰੈਕਟਿਸ ਕਰਦਾ, ਇੱਕ ਓਨਟਾਰੀਓ ਦੇ ਵਿੱਚ ਤੇ ਇੱਕ ਸਸਕੈਚੁਅਨ ਦੇ ਵਿੱਚ। ਐਂਡ ਅੱਜ ਦੇ ਜਿਹੜੇ ਹਾਲਾਤ ਨੇ ਕੈਨੇਡਾ ਦੇ, ਉਹ ਇਸ ਤਰੀਕੇ ਦੇ ਨੇ ਕਿ ਅੱਜ ਦੀ ਡੇਟ ਦੇ ਵਿੱਚ ਕਾਫੀ ਜਿਹੜੇ ਆਪਣੇ ਇੰਟਰਨੈਸ਼ਨਲ ਸਟੂਡੈਂਟਸ ਨੇ, ਉਹਨਾਂ ਦਾ ਜਿਹੜਾ ਵਰਕ ਪਰਮਿਟ ਆ ਉਹ ਐਕਸਪਾਇਰ ਹੋ ਗਿਆ ਵਾ ਐਂਡ ਕਾਫੀ ਉਹਨਾਂ ਨੂੰ ਜਿਹੜੀਆਂ ਜੌਬਸ ਲੈਣ ਦੇ ਵਿੱਚ ਜਿਹੜੀਆਂ ਵਾ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨੂੰ PR ਲੈਣ ਦੇ ਵਿੱਚ ਜਿਹੜੀ ਆ ਉਹ ਪ੍ਰੋਬਲਮ ਆ ਰਹੀ ਆ ਰਾਈਟ now, ਕਿਉਂਕਿ ਜਿਹੜੇ ਗਵਰਨਮੈਂਟ ਦੇ ਜਿਹੜੇ ਕਈ ਪ੍ਰੋਗਰਾਮ ਚੱਲੇ ਸੀਗੇ, ਪਾਇਲਟ ਪ੍ਰੋਗਰਾਮਸ, ਉਹ ਬੰਦ ਹੋ ਗਏ ਆ, ਜਿਹਦੇ ਕਰਕੇ ਹੁਣ ਉਹਨਾਂ ਨੂੰ PR ਲੈਣ ਦੇ ਵਿੱਚ ਜਿਹੜੀ ਆ ਪ੍ਰੋਬਲਮ ਆ ਰਹੀ ਹੈ।
ਕਿਸ ਤਰ੍ਹਾਂ ਦੇ, ਮਤਲਬ ਜੇ ਹੁਣ ਜਿਹੜੇ ਇਸ ਵੇਲੇ ਸਟੂਡੈਂਟ ਜਾ ਚੁੱਕੇ ਨੇ ਉੱਥੇ, ਕਿਸ ਤਰ੍ਹਾਂ ਦੇ ਉਹਨਾਂ ਦੇ ਹਾਲਾਤ ਨੇ? ਜੇਕਰ ਜਿਸ ਤਰ੍ਹਾਂ ਕਿ ਡਿਪੋਰਟ ਕੀਤਾ ਜਾ ਰਿਹਾ ਕਾਫੀ ਕੰਟਰੀਜ਼ ਚੋਂ, ਕਿਹਾ ਜਾ ਰਿਹਾ ਵੀ ਬੱਚਿਆਂ ਨੂੰ ਭੇਜਿਆ ਜਾ ਰਿਹਾ ਵਾਪਸ, ਹਨਾ, ਤੇ ਹੁਣ ਵਾਪਸ ਇੱਥੋਂ ਜਾ ਵੀ ਨਹੀਂ ਰਹੇ, ਸਟੱਡੀ ਵੀਜ਼ਾ ਲੱਗ ਵੀ ਨਹੀਂ ਰਹੇ। ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ, ਤੁਸੀਂ ਕੀ ਰਿਕਮੈਂਡ ਕਰਨਾ ਚਾਹੋਗੇ ਉੱਥੋਂ ਵਾਲਿਆਂ ਨੂੰ ਤੇ ਇੱਥੋਂ ਵਾਲਿਆਂ ਨੇ ਜਿਹੜੇ ਜਾਣਾ ਚਾਹੁੰਦੇ ਨੇ?
ਵੇਖੋ ਜੀ, ਜਿਹੜੇ ਤਾਂ ਪਹਿਲਾਂ ਉੱਥੇ ਬੈਠੇ ਨੇ ਹਨਾ, ਉਹਨਾਂ ਦਾ ਇਦਾਂ ਆ ਕਿ ਮੈਂ ਉਹਨਾਂ ਨੂੰ ਇਹ ਕਹਾਂਗਾ ਕਿ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਗਿਆ ਵਾ, ਉਹ ਤੇ ਵਰਕ ਪਰਮਿਟ ਐਕਸਟੈਂਸ਼ਨ ਪਾ ਰਹੇ ਆ, ਜੋ ਆਪਣਾ ਇਮੀਗ੍ਰੇਸ਼ਨ ਦਾ ਜੋ ਉਹਨਾਂ ਦੀ ਪ੍ਰੋਸੀਜਰ ਆ, ਉਹ ਅੱਗੇ ਫੋਲੋ ਕਰ ਹੀ ਰਹੇ ਆ। ਬਟ ਜਿਨ੍ਹਾਂ ਦਾ ਅਜੇ ਵਰਕ ਪਰਮਿਟ ਐਕਸਪਾਇਰ ਹੋਣਾ, ਜਿਨ੍ਹਾਂ ਕੋਲ ਅਜੇ ਟਾਈਮ ਹੈਗਾ ਆ, ਉਹਨਾਂ ਲਈ ਮੇਰੀ ਇਹ ਸਲਾਹ ਆ ਕਿ ਉਹ ਜਿਹੜੀਆਂ ਬਹੁਤ ਨਿੱਕੀਆਂ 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 ਸਿਟੀਜ਼ ਆ ਪੂਰੇ ਕੈਨੇਡਾ ਦੇ ਵਿੱਚ, ਤੁਸੀਂ ਉਧਰ ਜਾਓ, ਨਾ ਕਿ ਤੁਸੀਂ ਦੋ ਥਾਂ ਤੇ ਹੀ ਮਸਟਰਡ ਹੋ ਕੇ ਰਹੋ ਕਿ ਦੋ ਥਾਂ ਤੇ ਰਹੋ ਕਿ ਅਸੀਂ ਟੋਰਾਂਟੋ ਰਹਿਣਾ ਆ ਜਾਂ ਅਸੀਂ ਵੈਨਕੂਵਰ ਰਹਿਣਾ ਆ। ਤੁਸੀਂ ਜਿੰਨੇ ਜਿੰਨੇ ਛੋਟੇ ਛੋਟੇ ਸ਼ਹਿਰਾਂ 'ਚ ਜਾਓਗੇ, ਕਈ ਗੋਰੇ ਆ ਉੱਥੇ, ਕਿਉਂਕਿ ਇਸ ਵਕਤ ਕੈਨੇਡਾ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਆ ਏਜਿੰਗ ਪਾਪੂਲੇਸ਼ਨ ਜਿਹੜੀ ਰਿਟਾਇਰਮੈਂਟ ਦੀ ਕਗਾਰ ਤੇ ਆ। ਉਹਨਾਂ ਦੇ ਬੱਚੇ ਜਿਹੜੇ ਆ ਉਹ ਗਾਂਹ ਉਹਨਾਂ ਦਾ ਬਿਜ਼ਨਸ ਨਹੀਂ ਵੇਖਦੇ। ਜਿਹੜੇ ਵੀ ਇਸ ਤਰੀਕੇ ਦੇ ਕਈ ਇਹੋ ਜਿਹੇ ਮੋਟੈਲਸ ਵਾ ਜਾਂ ਗਰੋਸਰੀ ਸਟੋਰਸ ਆ ਜਾਂ ਬਹੁਤ ਇਹੋ ਜਿਹੀਆਂ ਜਿਹੜੀਆਂ ਗੋਰਿਆਂ ਦੀਆਂ ਜਿਹੜੀਆਂ ਸਟੋਰਸ ਆ, ਉਹ ਕੁਝ ਲੱਭਦੇ ਹੁੰਦੇ ਵੀ ਸਾਨੂੰ ਕੋਈ ਰਿਸਪੌਂਸਿਬਲ ਕੋਈ ਪਰਸਨ ਮਿਲੇ ਜਿਹਨੂੰ ਅਸੀਂ ਗਾਂਹ ਹੈਂਡ ਓਵਰ ਕਰ ਸਕੀਏ। ਤਾਂ ਜੇਕਰ ਤੁਸੀਂ ਕਿਸੇ ਕਹਿ ਸਕਦੇ ਵੀ ਨਿੱਕੀਆਂ ਛੋਟੀਆਂ ਸਿਟੀਜ਼ 'ਚ ਜਾਂਦੇ ਆ, ਤਾਂ ਉੱਥੇ ਜਾ ਕੇ ਤੁਸੀਂ ਜੇਕਰ ਕੋਈ ਇਹੋ ਜਿਹਾ ਤੁਸੀਂ ਕਨਵੀਨੀਅੰਸ ਸਟੋਰ ਤੇ ਕੰਮ ਕਰ ਸਕਦੇ ਆ ਜਾਂ ਕੋਈ ਇਹੋ ਜਿਹਾ ਜਿੱਥੇ ਤੁਹਾਡੀ PR ਲੈਣ ਦੇ ਵਿੱਚ ਜਿਹੜੀ ਤੁਹਾਡੀ ਆਸਾਨੀ ਹੋ ਸਕਦੀ ਹੈ। ਬਟ ਉਹਦੇ ਲਈ ਮੈਂ ਇਹ ਕਹੂੰਗਾ ਵੀ ਮੇਜਰ ਸਿਟੀਜ਼ ਤੋਂ ਮੂਵ ਹੋ ਕੇ ਸਮਾਲ ਸਿਟੀਜ਼ 'ਚ ਜਾਣਾ ਪੈਣਾ।
ਫੋਰ ਐਗਜ਼ਾਮਪਲ, ਕੋਈ ਸਿਟੀਜ਼ ਦਾ ਨਾਮ ਜਾਂ ਪ੍ਰੋਵਿੰਸ ਦਾ ਨਾਮ ਆਪਾਂ ਲੈ ਸਕਦੇ ਜਿਹਦੇ ਵਿੱਚ ਕਿ
ਜਿੱਦਾਂ ਫੋਰ ਐਗਜ਼ਾਮਪਲ ਸਸਕੈਚੁਅਨ ਦੇ ਵਿੱਚ, ਜਿਹੜੀ ਪ੍ਰੋਵਿੰਸ ਦੇ ਵਿੱਚ ਮੈਂ ਰਹਿੰਦਾ, ਮੇਰੇ ਕੋਲ ਹੁਣ ਜਦੋਂ ਮੇਰੇ ਕਈ ਫਰੈਂਡਸ ਜਿਹੜੇ ਆ, ਉਹ ਜਦੋਂ ਵੈਨਕੂਵਰ ਜਾਂ ਟੋਰਾਂਟੋ ਰਹਿੰਦੇ ਸੀਗੇ, ਜਦੋਂ ਉਹਨਾਂ ਨੂੰ 6-6 ਮੰਥ ਹੋ ਗਏ ਉਹਨਾਂ ਨੂੰ ਜੌਬ ਨਹੀਂ ਮਿਲਦੀ ਪਈ, ਹੁਣ ਸੈਸਕਾਟੂਨ ਹੀ ਆਏ, ਜਦ ਕਿ ਸੈਸਕਾਟੂਨ ਇੱਕ ਵੱਡੀ ਸਿਟੀ ਆ। ਸੈਸਕਾਟੂਨ ਉਹਨੂੰ 20ਵੇਂ ਦਿਨ ਉਹਨੂੰ ਜੌਬ ਮਿਲ ਗਈ ਆ। 20 ਦਿਨ ਬਾਅਦ ਉਹਨੇ ਜੌਬ ਲੈ ਲਈ ਹੈ ਤੇ ਆਪਣਾ ਇੱਕ ਦੂਸਰਾ ਫਰੈਂਡ ਵੀ ਟੋਰਾਂਟੋ ਤੋਂ ਸੱਦ ਲਿਆ ਤੇ ਦੋਵਾਂ ਜਣਿਆਂ ਦੀ PR ਲੱਗ ਗਈ ਹੈ। ਸੋ ਉਸ ਤੋਂ ਇਲਾਵਾ ਜਿੱਦਾਂ ਹੋਰ ਛੋਟੇ ਟਾਊਨ, ਰੋਜ਼ ਟਾਊਨ, ਮੂਸ ਜਾ, ਇਹੋ ਜਿਹੇ ਹੋਰ ਛੋਟੇ ਛੋਟੇ ਟਾਊਨ ਆ ਜਿਨ੍ਹਾਂ ਦੇ ਵਿੱਚ ਆਪਣੇ ਪੰਜਾਬੀਆਂ ਦੇ ਮੋਟਲਸ ਆ ਜਾਂ ਆਪਣੇ ਪੰਜਾਬੀਆਂ ਦੇ ਕਾਫੀ ਰੁਜ਼ਗਾਰ ਨੇ, ਜਿਹੜੇ ਉੱਥੇ ਜਾ ਕੇ ਆਪਣੀਆਂ ਜੌਬਸ ਲੱਭ ਸਕਦੇ ਆ ਤੇ ਮਤਲਬ ਕਿ ਆਪਸ਼ਨਸ ਨੂੰ ਐਕਸਪਲੋਰ ਕਰ ਸਕਦੇ ਆ।
ਇੱਥੋਂ ਦੀ ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਸਟੱਡੀ ਵੀਜ਼ਾ ਪਹਿਲੇ ਲੱਗਦੇ ਸੀ, ਉਹ ਬੰਦ ਹੋ ਗਏ ਨੇ, ਜਸਟਿਨ ਟਰੂਡੋ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇਸ ਵੇਲੇ ਜੇਕਰ ਕਿਸੇ ਨੇ ਅਪਲਾਈ ਕਰਨਾ ਹੈ ਤੇ ਉਹਦੀ ਕੀ ਪੋਜੀਸ਼ਨ ਹੈ, ਜਾਂ ਹੁਣ ਕਰ ਸਕਦਾ ਹੈ, ਜਾਂ ਕੱਲ੍ਹ ਨੂੰ ਹਾਲਾਤ ਇਹੋ ਜਿਹੇ ਹੈ ਨਹੀਂ, ਜਾਂ ਲਾਅ ਕੀ ਕਹਿ ਰਿਹਾ ਉੱਥੋਂ ਦਾ?
ਐਕਚੁਅਲੀ ਉੱਥੋਂ ਦੇ ਜਿਹੜਾ ਲਾਅ ਇਸ ਵਕਤ ਦੇਖੋ ਕਿ ਜਿਹੜਾ ਬਾਰਡਰ ਉਹਨਾਂ ਦੀ ਜਿਹੜੀ ਇਮੀਗ੍ਰੇਸ਼ਨ ਆ, ਇਮੀਗ੍ਰੇਸ਼ਨ ਬਿਲਕੁਲ ਵੀ ਉਹ ਬੰਦ ਨਹੀਂ ਕਰਦੇ। ਕੁਝ ਸਮੇਂ ਲਈ ਉਹ ਜਿਹੜਾ ਬੈਨ ਕਰ ਦਿੰਦੇ ਆ ਕਿ ਇੰਨੇ ਚਿਰ ਲਈ ਅਸੀਂ ਆਪਣੀ ਕੰਪਲੀਟਲੀ ਬੰਦ ਕਰਦੇ ਹਾਂ, ਬਟ ਉਹਨਾਂ ਨੂੰ ਦੁਬਾਰਾ ਖੋਲ੍ਹਣੀ ਪੈਂਦੀ, ਕਿਉਂਕਿ ਜੇ ਤੁਸੀਂ ਪਿਛਲੇ ਸਟੈਟ ਚੱਕ ਕੇ ਦੇਖੋ ਤੇ ਜਿਹੜੀ ਕੈਨੇਡਾ ਦੀ ਇਕਨੋਮੀ ਆ, ਉਹ ਇਮੀਗ੍ਰੇਸ਼ਨ ਤੇ ਬੇਸਡ ਹੀ ਆ। ਉਹਨਾਂ ਦੀ ਜਿਹੜੇ ਉਹਨਾਂ ਦੇ ਕਾਲਜ ਆ, ਉਹ ਇਮੀਗ੍ਰੇਸ਼ਨ ਤੇ ਬੇਸਡ ਚੱਲ ਰਹੇ ਆ, ਜਿਹੜੇ ਇੰਟਰਨੈਸ਼ਨਲ ਸਟੂਡੈਂਟ ਫੀਸਾਂ ਲੈ ਕੇ ਆਉਂਦੇ। ਤਾਂ ਇਸ ਕਰਕੇ ਇਹ ਨਹੀਂ ਹੈਗਾ ਵੀ ਬੰਦ ਹੋ ਜਾਣਗੇ, ਲੇਕਿਨ ਉਹਨਾਂ ਨੇ ਉਹਦਾ ਕੈਪ ਘਟਾਤਾ ਆ ਕਾਫੀ ਹੱਦ ਤੱਕ। ਕੁਝ ਪਰਸੈਂਟੇਜ ਜਿਹੜੇ ਆ ਉਹਨਾਂ ਨੇ ਉਹ ਬੰਦ ਕਰਤੇ ਆ, ਬਟ ਇਦਾਂ ਨਹੀਂ ਹੋਊਗਾ ਕਿ ਬਿਲਕੁਲ ਹੀ ਬੰਦ ਹੋ ਜਾਣਗੇ। ਜਿਹੜੇ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵਾਲੇ ਜਿਹੜੇ ਡਿਗਰੀਜ਼ ਦੇ ਵਿੱਚ ਡਿਪਲੋਮਾ ਜਾਂ ਡਿਗਰੀਜ਼ ਜਾਂ ਡਿਪਲੋਮਾ ਜਿਹੜੇ ਆ, ਉਹ ਕਰਨ ਲਈ ਅੱਜ ਵੀ ਜਿਹੜੇ ਆ ਰਸਤੇ ਓਪਨ ਆ। ਹਾਂਜੀ।
ਮਤਲਬ ਉਹ ਅਪਲਾਈ ਕੀਤਾ ਜਾ ਸਕਦਾ ਉਹਦੇ ਵਿੱਚ?
ਹਾਂਜੀ, ਉਹਦੇ 'ਚ ਕੀਤਾ ਜਾ ਸਕਦਾ।
ਓਕੇ, ਕਿਹੜੇ ਮਤਲਬ ਜਿਹੜੇ ਕੋਰਸਿਸ ਨੇ ਜਿਹਦੇ ਵਿੱਚ ਕਿ ਇਸ ਵੇਲੇ Canada government
I mean, if you ਜੇ ਤੁਸੀਂ ਇਹਨਾਂ ਦੀਆਂ ਯੂਨੀਵਰਸਿਟੀਜ਼ ਜਿਹੜੀਆਂ ਨੇ, ਚਾਹੇ ਉਹ ਯੂਐਸ ਨੇ ਚਾਹੇ ਕੈਨੇਡਾ, ਜੇ ਤੁਸੀਂ ਇਹਨਾਂ ਦੀਆਂ ਯੂਨੀਵਰਸਿਟੀਜ਼ ਖੋਲੋ ਤਾਂ ਇਹਦੇ ਵਿੱਚ ਜਿਹੜੇ ਆਫਟਰ ਪਲੱਸ 2 ਪ੍ਰੋਗਰਾਮ ਨੇ, ਉਹ ਉਹਨਾਂ ਨੂੰ ਕਾਫੀ ਹੱਦ ਤੱਕ ਜਿਹੜਾ ਵਾ ਉਹਨਾਂ ਨੂੰ ਸਟਾਪ ਕੀਤਾ ਗਿਆ। ਲੇਕਿਨ ਜੇਕਰ ਤੁਸੀਂ ਡਿਗਰੀ ਕਰਨ ਲਈ ਜਾਂ ਤੁਸੀਂ ਇੱਕ ਪ੍ਰੋਪਰ ਪ੍ਰੋਗਰਾਮ ਲੈ ਕੇ ਬਾਹਰ ਜਾਣਾ ਚਾਹੁੰਦੇ ਆ, ਉਹਦੇ ਵਿੱਚ ਬਹੁਤ ਮਤਲਬ ਕਹਿ ਸਕਦੇ ਆ ਵੀ ਗਿਣਤੀ ਤੋਂ ਬਾਹਰ ਨੇ ਜਿਹੜੇ ਪ੍ਰੋਗਰਾਮ ਅਜੇ ਵੀ ਅਵੇਲੇਬਲ ਨੇ, ਜਿਹਦੇ 'ਚ ਤੁਸੀਂ ਅਪਲਾਈ ਕਰ ਸਕਦੇ ਆ। ਸਪਾਊਸਲ ਵੀਜ਼ੇ ਦੇ ਵਿੱਚ ਵੀ ਤੁਸੀਂ ਜੇਕਰ ਇੰਟਰਨੈਸ਼ਨਲ ਸਟੂਡੈਂਟ ਜਾਂਦੇ ਆ ਤੇ ਜਿਨ੍ਹਾਂ ਦੀ ਸਪਾਊਸਲ ਵੀਜ਼ੇ ਦੇ ਵਿੱਚ ਵੀ ਜਿਹੜੇ ਜਿਹੜੇ ਡਿਪਲੋਮਾਜ਼ ਨੇ, ਉਹਨਾਂ ਦੇ ਵਿੱਚ ਉਹਨਾਂ ਨੇ ਬੰਦ ਕੀਤਾ, ਬਟ ਜਿਹੜੀ ਹਾਇਰ ਐਜੂਕੇਸ਼ਨ ਲਈ ਤੁਸੀਂ ਜਾ ਰਹੇ ਹੋ, ਜੈਸੇ PhD ਜਾਂ ਇਹੋ ਜਿਹੇ ਕੁਝ ਪ੍ਰੋਗਰਾਮ ਤੁਸੀਂ ਕਰਨ ਜਾ ਰਹੇ ਹੋ, ਉਹਦੇ ਵਿੱਚ ਤੁਸੀਂ ਸਪਾਊਸ ਨੂੰ ਵੀ ਨਾਲ ਜਿਹੜਾ ਤੁਸੀਂ ਸੱਦ ਸਕਦੇ ਹੋ।
ਤੁਸੀਂ ਕੀ ਰਿਕਮੈਂਡ ਕਰਦੇ ਹੋ ਐਜ਼ ਅ ਲਾਇਰ, ਕਿਉਂਕਿ ਤੁਸੀਂ ਇੱਥੇ ਪ੍ਰੈਕਟਿਸ ਕਰ ਰਹੇ ਹੋ, ਜੇ ਹਾਇਰ ਐਜੂਕੇਸ਼ਨ ਹੋਏ ਚਾਹੇ ਉੱਥੇ, ਕਿਉਂਕਿ ਉਹ ਹਾਇਰ ਐਜੂਕੇਸ਼ਨ ਦਾ ਖਰਚਾ ਵੀ ਉਨਾ ਹੀ ਹੋਊਗਾ।
ਹਾਂਜੀ ਹਾਂਜੀ
ਸੋ ਉੱਥੇ ਰਹਿਣ ਦਾ ਵੀ ਖਰਚਾ ਹੋਊਗਾ। ਤੁਸੀਂ ਕੀ ਰਿਕਮੈਂਡ ਕਰਦੇ ਹੋ ਜਿਹੜੇ ਸਟੂਡੈਂਟਸ ਜਾਂ ਜਾਣਾ ਚਾਹੁੰਦੇ ਨੇ?
ਵੇਖੋ ਜੀ, ਮੈਂ ਇਹਦੇ ਵਿੱਚ ਇੱਕ ਰਿਕਮੈਂਡ ਕਰੂੰਗਾ ਕਿ ਜਿਹੜੀ ਉੱਥੋਂ ਦੀ ਕੈਨੇਡਾ ਦੀ ਜਿਹੜੀ ਇੰਸਟੀਟਿਊਸ਼ਨਸ ਆ, ਸਾਰੇ ਇੰਸਟੀਟਿਊਸ਼ਨਸ ਦਾ ਜਿਹੜੀ ਉਹਨਾਂ ਦੀ ਜਿਹੜੀ ਡਿਗਰੀਜ਼ ਆ, ਉਹ ਇੰਡੀਆ ਦੀ ਡਿਗਰੀ ਨੂੰ ਇਵੈਲੂਏਟ ਕਰਕੇ ਤੇ ਉਹਨੂੰ ਇਕੁਇਵਲੈਂਟ ਕਰ ਦਿੰਦੇ ਆ ਡਿਗਰੀ ਨੂੰ। ਫੋਰ ਐਗਜ਼ਾਮਪਲ ਕਿ ਜੇਕਰ ਅਸੀਂ ਕਹੀਏ ਕਿ ਜਿਨ੍ਹਾਂ ਨੇ ਇੰਡੀਆ ਦੇ ਵਿੱਚ LLB ਕੀਤੀ ਆ, ਜੇਕਰ ਉਹ ਚਾਹੁੰਦੇ ਆ ਕਿ ਅਸੀਂ ਕੈਨੇਡਾ ਦੇ ਵਿੱਚ ਵੀ ਅਸੀਂ ਇਕੁਇਵਲੈਂਟ ਹੋ ਜਾਈਏ, ਤਾਂ ਉਹਨਾਂ ਨੂੰ ਕੁਝ ਐਗਜ਼ਾਮਸ ਦੇਣੇ ਪੈਂਦੇ ਨੇ ਤੇ ਉਹ ਉੱਥੇ ਇਕੁਇਵਲੈਂਟ ਹੋ ਜਾਂਦੀ ਹੈ। ਫੋਰ ਐਗਜ਼ਾਮਪਲ, ਇੱਥੋਂ ਤੁਸੀਂ ਕੋਈ ਗ੍ਰੈਜੂਏਸ਼ਨ ਕਿਸੇ ਵੀ ਸਟਰੀਮ 'ਚ ਕੀਤੀ ਆ, ਤੁਸੀਂ ਪਹਿਲਾਂ ਵੇਖੋ ਵੀ ਮੈਂ ਇਹ ਡਿਗਰੀ ਉੱਥੇ ਜਾ ਕੇ ਇਵੈਲੂਏਟ ਕਰਾ ਕੇ ਇਹਨੂੰ ਇਕੁਇਵਲੈਂਟ ਕਰਾ ਸਕਦਾ ਤਾਂ ਕਿ ਮੈਨੂੰ ਉਸੇ ਸਟਰੀਮ ਦੇ ਵਿੱਚ ਹੀ ਅੱਗੇ ਪੜ੍ਹਾਈ ਜਾਂ ਉਸੇ ਸਟਰੀਮ 'ਚ ਅੱਗੇ ਜੌਬ ਮਿਲੇ।
ਸਰ, ਆਖਰੀ ਸਵਾਲ ਹੈ। ਅਕਸਰ ਅਸੀਂ ਵੇਖਦੇ ਹਾਂ ਪੰਜਾਬ ਦੇ ਜਿਹੜੇ ਲੋਕ ਨੇ, ਪਰਿਵਾਰ ਦੇ ਸਮੇਤ ਜਾ ਰਹੇ ਨੇ, PR ਲੈ ਕੇ ਜਾ ਰਹੇ ਨੇ, ਆਪਣੇ ਕਰੋੜ ਰੁਪਏ ਦਾ ਜਿੰਨਾ ਬਿਜ਼ਨਸ ਸੀਗਾ ਸਾਰਾ ਬੰਦ ਕਰਕੇ ਜਾ ਰਹੇ ਨੇ। ਉਹਨਾਂ ਦਾ ਸਰ ਫਿਊਚਰ ਹੈ ਕੈਨੇਡਾ ਵਿੱਚ?
ਵੇਖੋ ਭਾਜੀ, ਜਿਹੜੇ ਹੁਣ LMIA ਦਾ ਜਿਹੜਾ ਪ੍ਰੋਸੀਜਰ ਸੀਗਾ, LMIA ਦਾ ਵੀ ਕਾਫੀ ਹੱਦ ਤੱਕ ਜਿਹੜੀ ਪ੍ਰੋਗਰਾਮ ਨੇ LMIA ਦੇ ਵੀ ਉਹਨਾਂ ਨੇ ਬੰਦ ਕਰ ਦਿੱਤੇ ਨੇ IRCC ਦੇ। ਉਹਨਾਂ ਦੇ ਵਿੱਚ ਇਹ ਹੈ ਕਿ ਜੇਕਰ ਕੋਈ ਬੱਚਾ ਜਿਹੜਾ ਜਿਨ੍ਹਾਂ ਦਾ ਇੱਥੇ ਵਧੀਆ ਬਿਜ਼ਨਸ ਚੱਲ ਰਿਹਾ, I don't think ਕਿ ਉਹ PR ਉੱਥੇ ਲੈ ਕੇ ਤੇ ਉੱਥੇ ਜਾ ਕੇ ਕੰਮ ਕਰਨ, ਕਿਉਂਕਿ ਜੇਕਰ ਤੁਸੀਂ ਬੇਸਿਕ ਪੇ ਵੇਖੋ, ਉਹ ਤੇ ਉਹੀ 15-16 ਡਾਲਰ ਆ।
ਜੇਕਰ ਉਹ ਆਪਣਾ ਇੱਥੋਂ ਸਾਰਾ ਬਿਜ਼ਨਸ ਛੱਡ ਕੇ ਜੇਕਰ ਉੱਥੇ ਕੋਈ ਬਿਜ਼ਨਸ ਖੋਲ੍ਹਦੇ ਆ ਜਾਂ ਉਹਨਾਂ ਕੋਲ ਕੋਈ ਇਹੋ ਜਿਹੀ ਓਪਰਚੁਨਿਟੀ ਹੈ ਕਿ ਹਾਂ ਵੀ ਉਹ ਉੱਥੇ ਇੱਕ ਵਧੀਆ ਇੱਕ ਬਿਜ਼ਨਸ EMPLOY ਕਰ ਸਕਦੇ ਆ, ਲੋਕਾਂ ਨੂੰ ਰੱਖ ਸਕਦੇ ਆ ਉੱਥੇ, ਤਾਂ ਉੱਥੇ ਜਾਣ ਦਾ ਫਾਇਦਾ। ਬਟ ਜੇ ਕੱਲੀ ਵੇਖੋ ਵੀ ਮੈਂ ਕੱਲੀ ਪੀਆਰ ਲੈਣੀ ਆ, ਮੈਂ 50 ਲੱਖ ਦੇ ਕੇ ਜਾਂ ਇੰਨੇ ਪੈਸੇ ਲਾ ਕੇ, ਉਸ ਤੋਂ ਬਾਅਦ ਇੰਨਾ ਪੈਸਾ ਲਾਉਣਾ ਜਾਂ ਇੰਨਾ ਪੈਸਾ ਵੇਸਟ ਹੋ ਜਾਣਾ, ਉਹ ਅੱਗੋਂ ਤੁਹਾਨੂੰ ਘੱਟੋ ਘੱਟ 10 ਸਾਲ ਲੱਗ ਜਾਣੇ ਓਨਾ ਪੈਸਾ ਕਮਾਉਣ ਨੂੰ।